ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਪਹਿਲੀ ਵਾਰ ਹਰਿਆਣੇ ਦੇ ਵਿੱਚ ਸਿੱਖ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਣ ਜਾ ਰਹੇ ਆ। ਉਹਨਾਂ ਦੇ ਵਿੱਚ ਕਈ ਉਮੀਦਵਾਰ ਜਿਨ੍ਹਾਂ ਨੇ ਸੀਟ ਲਈ ਹੋਈ ਆ ਤੇ ਆਪਣੇ ਕੋਲ ਭਾਈ ਹਰਪਾਲ ਸਿੰਘ ਹੁਣਾਂ ਦੇ ਕੁਝ ਸਾਥੀ ਤੇ ਬ੍ਰਦਰ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਆਪਣੇ ਭਾਈ ਹਰਪਾਲ ਸਿੰਘ ਜੀ ਕੈਂਡੀਡੇਟ ਖੜੇ ਹੋਏ ਆ, ਮੈਂ ਉਹਨਾਂ ਦਾ ਛੋਟਾ ਬ੍ਰਦਰ ਹਾਂ ਜੀ।
ਠੀਕ ਹੈ ਜੀ।
ਤੇ ਆਪਣੇ ਹਰਿਆਣਾ ਦੇ ਵਿੱਚ ਪਹਿਲਾਂ ਆਪਣੀ ਕਮੇਟੀ ਇਕੱਠੀ ਹੁੰਦੀ ਸੀਗੀ, ਹੁਣ ਪਹਿਲੀ ਵਾਰ ਅਲੱਗ ਹੋਈ ਹੈ, ਕਾਫੀ ਟਾਈਮ ਬਾਅਦ ਵੋਟਾਂ ਹੋ ਰਹੀਆਂ ਜੀ।
ਹਾਂਜੀ ਹਾਂਜੀ, ਪਹਿਲੀ ਵਾਰ ਹੈ ਜੀ।
ਤੇ ਹਾਂਜੀ, ਤੇ ਇਹ ਬਹੁਤ ਵਧੀਆ ਹੋਇਆ ਜੀ, ਕਿਉਂਕਿ ਪੰਜਾਬ ਨਾਲ ਪਹਿਲਾਂ ਇਕੱਠੀ ਸੀਗੀ ਕਮੇਟੀ, ਤੇ ਹੁਣ ਆਪਣੇ ਕੋਈ ਗੁਰਦੁਆਰਿਆਂ ਦਾ ਵੀ ਬਹੁਤ ਸੁਧਾਰ ਹੋਊਗਾ ਜੀ ਅਲੱਗ ਹੋਣ ਕਰਕੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਣੇ ਲੋਕਾਂ ਨੂੰ ਅਪੀਲ ਹੈ ਜੀ, ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਹਰਪਾਲ ਸਿੰਘ ਜੀ ਨੂੰ
ਠੀਕ ਹੈ। ਹਾਂਜੀ।
ਤੇ ਆਪਾਂ ਅੱਗੇ ਮਤਲਬ ਅੱਗੇ ਜਾ ਕੇ ਤੇ ਆਪਣੇ ਗੁਰਦੁਆਰੇ ਆ ਜਿਹੜੇ ਆਪਣੇ ਇਲਾਕੇ ਦੇ, ਉਹਨਾਂ ਦਾ ਸੁਧਾਰ ਕਰ ਸਕੀਏ।
ਠੀਕ ਹੈ। ਹਾਂਜੀ ਦੋਸਤੋ, ਤੁਸੀਂ ਜੀ ਉਹਨਾਂ ਚੋਣ ਨਿਸ਼ਾਨ ਕੀ ਹੈ?
ਹਾਂਜੀ, ਆਪਣਾ ਚੋਣ ਨਿਸ਼ਾਨ ਪੌੜੀ ਹੈ ਜੀ। ਤੇ ਆਪਣੀ ਜਿਹੜੀ ਕਮੇਟੀ ਬਣੀ ਹੈ ਸਿੱਖ ਆਪਣੇ ਚਿੱਲਾ ਸਾਹਿਬ ਸਰਸਾ ਗੁਰਦੁਆਰਾ ਸਾਹਿਬ ਤੋਂ ਕਮੇਟੀ ਬਣੀ ਹੈ, ਉੱਧਰੋਂ ਆਪਾਂ ਖੜੇ ਹੋਏ ਹਾਂ ਜੀ।
ਠੀਕ ਹੈ ਜੀ।
ਤੇ ਪੌੜੀ ਦਾ ਨਿਸ਼ਾਨ ਹੈ ਜੀ, ਪਹਿਲਾ ਹੀ ਨਿਸ਼ਾਨ ਹੈ।
ਠੀਕ ਹੈ ਜੀ।
ਸਾਧ ਸੰਗਤ ਨੂੰ ਬੇਨਤੀ ਬੇਨਤੀ ਹੈ ਜੀ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣਾ ਸਹਿਯੋਗ ਕਰੋ। ਬਾਕੀ ਪਿੰਡਾਂ 'ਚ ਜਾਂਦੇ ਹਾਂ, ਬਹੁਤ ਵਧੀਆ ਆਪਣਾ ਕਮੇਟੀ ਬਣੀ ਹੈ ਜੀ, ਬਹੁਤ ਵਧੀਆ ਆਪਣੇ ਮਤਲਬ ਪਿੰਡ ਦੇ ਸਾਰੇ ਮੈਂਬਰ ਹੀ ਆਪਣੇ ਨਾਲ ਚੱਲਦੇ ਆ।
ਬਾਕੀ ਮੀਂਹ ਪੈਂਦੇ ਖਾਲਸੇ ਅੜੇ ਖੜੇ ਆ ਜੀ।
ਠੀਕ ਹੈ ਜੀ।
ਹਾਂਜੀ, ਤੇ ਬਸ ਬਾਈ ਜੀ ਮਿਹਰਬਾਨੀ ਹੈ, ਵੋਟਾਂ ਪੌੜੀ ਦੇ ਨਿਸ਼ਾਨ ਤੇ ਮੋਹਰਾਂ ਲਾਓ, ਇਹ ਕੈਂਡੀਡੇਟ ਨੂੰ ਜਿਤਾਓ।
ਠੀਕ ਹੈ ਜੀ।
ਆਪਣੇ ਰਿਸ਼ਤੇਦਾਰ ਆ, ਬੜੇ ਵਧੀਆ ਬੰਦੇ ਆ। ਤੇ ਖਾਲਸੇ ਵੇਖੋ ਕਿੰਨਾ ਮੀਂਹ ਪੈਂਦਾ, ਦਸ ਦਸ ਕਿਲੋ ਦੀਆਂ ਨਮੀਆਂ ਹੋਈਆਂ ਤਾਂ ਵੀ ਨਹੀਂ ਪਿੱਛੇ ਹਟਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ